ਜੀ।
ਦੋ ਬੈਟਰੀਆਂ ਅਸੀਂ ਇਹਦੀਆਂ ਅੱਗੇ ਇੰਸਟਾਲ ਕੀਤੀਆਂ
ਕਿਆ
ਔਰ ਦੋ ਹੀ ਅਸੀਂ ਬੈਟਰੀਆਂ ਦੀਆਂ ਬੈਕ ਬੈਕ ਤੇ ਇੰਸਟਾਲ ਕੀਤੀਆਂ ਤਾਂ ਜੋ ਇਹਦਾ ਬੈਲੈਂਸ ਬਣਿਆ ਰਹੇ।
ਹੂੰ
ਪਲੱਸ ਇਹਦੇ ਈ ਰਿਕਸ਼ੇ ਨਾਲੋਂ ਇਹਦੇ ਟਾਇਰ ਜਿਹੜੇ ਅਸੀਂ ਚੌੜੇ ਰੱਖੇ ਆ ਤਾਂ ਜੋ ਗੱਡੀ ਜਿਹੜੀ ਆ ਪਲਟੇ ਨਾ ਔਰ ਸਾਡੇ ਤੋਂ ਜਾਂ ਅਸੀਂ ਆਪ ਖੁਦ ਨੁਕਸਾਨੇ ਨਾ ਜਾਈਏ ਕਿਸੇ।
ਹੂੰ ਹੂੰ ਜੀ।
ਇਹਨੂੰ ਅੱਜ ਨੀਅਰ ਅਬਾਊਟ ਹੋ ਹੀ ਗਈ ਜੀ ਸਾਡੇ ਕੋਲ। ਇਹ ਅਸੀਂ ਜੂਨ 'ਚ ਸ਼ੁਰੂ ਕੀਤਾ ਸੀ ਬਣਾਉਣਾ ਇਹਨੂੰ, ਸਤੰਬਰ 'ਚ ਬਣ ਕੇ ਤਿਆਰ ਹੋ ਗਈ ਸੀ ਤੇ ਸਤੰਬਰ ਤੋਂ ਹੁਣ ਜਨਵਰੀ ਤੱਕ ਗਿਣ ਲਓ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਪੰਜ ਕੁ ਮਹੀਨੇ ਨੀਅਰ ਅਬਾਊਟ ਹੋ ਗਏ।
ਹੂੰ ਹੂੰ ਪੰਜ ਕੁ ਮਹੀਨੇ ਕੋਈ।
ਖਰਚਾ ਦੇਖੋ ਜੀ, ਖਰਚਾ ਬਣਨ ਨੂੰ ਤਾਂ ਇਹ ਡੇਢ ਲੱਖ ਦੀ ਤਿਆਰ ਹੋ ਜਾਂਦੀ ਹੈ।
ਹਾਂ।
ਅਗਰ ਤੁਸੀਂ ਗ੍ਰੀਨ ਮਾਸਟਰ ਜਾਓਗੇ ਹਰਿਆਣਾ ਤਾਂ ਡੇਢ ਲੱਖ ਦੀ ਮਿਲ ਜਾਂਦੀ, ਡੇਢ ਪੌਣੇ ਦੋ ਲੱਖ ਦੀ।
ਹੂੰ
ਲੇਕਿਨ ਇਹਦੇ ਵਿੱਚ ਅਸੀਂ ਐਕਸਟਰਾ ਆਰਡੀਨਰੀ ਚੀਜ਼ਾਂ ਕੁਝ ਲਗਾਤੀਆਂ ਜਿਹਦੇ ਕਰਕੇ ਸਾਨੂੰ ਮਹਿੰਗਾ ਪਿਆ ਜੀ ਇਹ ਥੋੜ੍ਹਾ ਜਿਹਾ।
ਹਾਂ
ਨੀਅਰ ਅਬਾਊਟ ਇਹ ਢਾਈ ਲੱਖ ਦੇ ਕਰੀਬ ਕਰੀਬ ਪਹੁੰਚ ਜਾਂਦੀ ਹੈ ਜੀ। ਖੋਲ ਕੇ ਦਿਖਾਉਂਦੇ ਹਾਂ ਜਿੱਥੇ ਅਸੀਂ ਇਹਨੂੰ ਨੂੰ ਇੰਸਟਾਲ ਕੀਤਾ।
ਜੀ।
ਦੋ ਬੈਟਰੀਆਂ ਅਸੀਂ ਇਹਦੀਆਂ ਅੱਗੇ ਇੰਸਟਾਲ ਕੀਤੀਆਂ
ਕਿਆ
ਔਰ ਦੋ ਹੀ ਅਸੀਂ ਬੈਟਰੀਆਂ ਦੀਆਂ ਬੈਕ ਬੈਕ ਤੇ ਇੰਸਟਾਲ ਕੀਤੀਆਂ ਤਾਂ ਜੋ ਇਹਦਾ ਬੈਲੈਂਸ ਬਣਿਆ ਰਹੇ।
ਹੂੰ
ਪਲੱਸ ਇਹਦੇ ਈ ਰਿਕਸ਼ੇ ਨਾਲੋਂ ਇਹਦੇ ਟਾਇਰ ਜਿਹੜੇ ਅਸੀਂ ਚੌੜੇ ਰੱਖੇ ਆ ਤਾਂ ਜੋ ਗੱਡੀ ਜਿਹੜੀ ਆ ਪਲਟੇ ਨਾ ਔਰ ਸਾਡੇ ਤੋਂ ਜਾਂ ਅਸੀਂ ਆਪ ਖੁਦ ਨੁਕਸਾਨੇ ਨਾ ਜਾਈਏ ਕਿਸੇ।
ਹੂੰ ਹੂੰ ਜੀ।
ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਤਾਂ ਕਰਕੇ ਅਸੀਂ ਇਹਦੇ ਟਾਇਰ ਜਿਹੜਾ ਅਸੀਂ ਚੌੜੇ ਰੱਖੇ ਆ। ਔਰ ਜਿਹੜੀ ਬੈਟਰੀ ਦੇ ਜਿਹੜਾ ਬੈਕਅਪ ਹੈ, ਇਹਨੂੰ ਚਾਰਜ ਕਰਨ ਵਾਸਤੇ ਨੀਅਰ ਅਬਾਊਟ ਚਾਰ ਔਰ ਪੰਜ ਘੰਟੇ ਦਰਮਿਆਨ ਇਹ ਚਾਰਜ ਹੋ ਜਾਂਦੀ ਹੈ ਔਰ ਫੁੱਲ ਚਾਰਜ ਤੋਂ ਬਾਅਦ ਇਹਨੂੰ ਪੈਂਤੀ ਚਾਲੀ ਕਿਲੋਮੀਟਰ ਤੁਸੀਂ ਆਪਣੀ ਗਲੀ ਮੁਹੱਲੇ ਦੇ ਅੰਦਰ ਅੰਦਰ ਵਧੀਆ ਲੋਕ ਨਾਲ ਚਲਾ ਸਕਦੇ ਹੋ।
ਜੀ ਜੀ। ਜੀ, ਆਪਾਂ ਭਾਰ ਦੀ ਗੱਲ ਕਰਾਂਗੇ, ਕਿੰਨਾ weight ਜਿਹੜਾ ਹੈ ਚੁੱਕ ਲੈਂਦੀ ਹੈ?
ਭਾਰ ਨੀਅਰ ਅਬਾਊਟ ਇਹਦੇ 'ਚ ਦੋ ਮੈਚੁਰ ਬੈਠ ਸਕਦੇ ਆ, ਦੋ ਤਿੰਨ ਬੱਚੇ ਵੀ ਬੈਠ ਸਕਦੇ ਆ। ਅਗਰ ਤੁਸੀਂ ਨੀਅਰ ਅਬਾਊਟ ਮੰਨ ਕੇ ਚਲੋ ਚਾਰ ਕੁਇੰਟਲ ਦੇ ਨੀਅਰ ਅਬਾਊਟ ਚਾਰ ਸੌ ਕਿਲੋ ਵਜਨ ਚੁੱਕ ਲੈਂਦੀ।
ਚਾਰ ਸੌ ਕਿਲੋ ਵਜ਼ਨ ਚੁੱਕ ਲੈਂਦੀ ਹੈ। ਸੋ ਤੁਸੀਂ ਗੱਡੀ ਜਿਹੜੀ ਹੈ ਕਿੰਨਾ ਟਾਈਮ ਹੋ ਗਿਆ ਇਹਨੂੰ ਮਤਲਬ ਕਿ ਅ, ਲਏ ਹੋਏ ਨੂੰ?
ਇਹਨੂੰ ਅੱਜ ਨੀਅਰ ਅਬਾਊਟ ਹੋ ਹੀ ਗਈ ਜੀ ਸਾਡੇ ਕੋਲ। ਇਹ ਅਸੀਂ ਜੂਨ 'ਚ ਸ਼ੁਰੂ ਕੀਤਾ ਸੀ ਬਣਾਉਣਾ ਇਹਨੂੰ, ਸਤੰਬਰ 'ਚ ਬਣ ਕੇ ਤਿਆਰ ਹੋ ਗਈ ਸੀ ਤੇ ਸਤੰਬਰ ਤੋਂ ਹੁਣ ਜਨਵਰੀ ਤੱਕ ਗਿਣ ਲਓ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਪੰਜ ਕੁ ਮਹੀਨੇ ਨੀਅਰ ਅਬਾਊਟ ਹੋ ਗਏ।
ਹੂੰ ਹੂੰ ਪੰਜ ਕੁ ਮਹੀਨੇ। ਕੋਈ ਸ਼ਿਕਾਇਤ ਵਗੈਰਾ?
ਨਹੀਂ ਨਹੀਂ, ਕੋਈ ਸ਼ਿਕਾਇਤ ਨਹੀਂ ਹੈ ਜੀ, ਕੁਛ ਨਹੀਂ ਹੈ। ਨਾ ਨਾ, ਇਹ ਬਿਲਕੁਲ ਠੋਸ ਹੈ ਜੀ, ਮਤਲਬ ਕਿ ਬਿਲਕੁਲ ਸਾਰੇ ਦਾ ਸਾਰਾ ਇਹਦਾ ਜੀਪ ਦਾ ਹੀ ਮਟੀਰੀਅਲ ਲਗਾਇਆ, ਛੋਟੇ ਹਾਥੀ ਦਾ ਅਸੀਂ ਹਿੱਸਾ ਲਗਾਇਆ ਕੱਟ ਕੇ, ਈ ਰਿਕਸ਼ੇ ਦਾ ਅਸੀਂ ਇਹਨੂੰ ਮੋਟਰ ਲਗਾਈ ਹੈ ਲੋਡਰ ਦੀ, ਇਹਦੇ ਵਿੱਚ ਪੰਦਰਾਂ ਸੌ ਪਾਵਰ ਦੀ ਮੋਟਰ ਆਉਂਦੀ ਹੈ, ਉਹ ਲਗਾਈ ਅਸੀਂ ਇਹਨੂੰ।
ਜੀ। ਹੂੰ ਜੀ। ਖਰਚਾ ਕਿੰਨਾ ਕੁ ਇਹਦੇ 'ਚ ਆ ਗਿਆ?
ਖਰਚਾ ਦੇਖੋ ਜੀ, ਖਰਚਾ ਬਣਨ ਨੂੰ ਤਾਂ ਇਹ ਡੇਢ ਲੱਖ ਦੀ ਤਿਆਰ ਹੋ ਜਾਂਦੀ ਹੈ।
ਹਾਂ।
ਅਗਰ ਤੁਸੀਂ ਗ੍ਰੀਨ ਮਾਸਟਰ ਜਾਓਗੇ ਹਰਿਆਣਾ ਤਾਂ ਡੇਢ ਲੱਖ ਦੀ ਮਿਲ ਜਾਂਦੀ, ਡੇਢ ਪੌਣੇ ਦੋ ਲੱਖ ਦੀ।
ਹੂੰ
ਲੇਕਿਨ ਇਹਦੇ ਵਿੱਚ ਅਸੀਂ ਐਕਸਟਰਾ ਆਰਡੀਨਰੀ ਚੀਜ਼ਾਂ ਕੁਝ ਲਗਾਤੀਆਂ ਜਿਹਦੇ ਕਰਕੇ ਸਾਨੂੰ ਮਹਿੰਗਾ ਪਿਆ ਜੀ ਇਹ ਥੋੜ੍ਹਾ ਜਿਹਾ।
ਹਾਂ
ਨੀਅਰ ਅਬਾਊਟ ਇਹ ਢਾਈ ਲੱਖ ਦੇ ਕਰੀਬ ਕਰੀਬ ਪਹੁੰਚ ਜਾਂਦੀ ਹੈ ਜੀ।
ਜੀ। ਅੱਛਾ, ਅ, ਕਿਤੇ ਨਾ ਕਿਤੇ ਹੈਗਾ ਹੈ ਨਾ ਵੀ ਜੋ ਧੀ ਹੈ, ਉਹ ਧੀ ਜਿਹੜੀ ਹੈ ਬਹੁਤ ਜ਼ਿਆਦਾ ਖੁਸ਼ ਹੁੰਦੀ ਹੋਊਗੀ ਗੱਡੀ 'ਚ ਬਹਿ ਕੇ।
ਬਹੁਤ ਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੁਣ ਵੀ ਉਹ ਖੇਲ ਰਹੀ ਹੈ ਆਰਾਮ ਨਾਲ, ਜਾਂਦੀ ਮੇਰੇ ਨਾਲ।
ਜੀ। ਤੇ ਹਾਂ।
ਹੁਣ ਅੱਜ ਸੰਡੇ ਸੀ, ਹੁਣ ਤੁਸੀਂ ਚਲੋ ਮਿਲੇ ਹੋ ਤੇ ਸੰਡੇ ਇਸ ਕਰਕੇ ਸੰਡੇ ਦੀ ਘੁੰਮਣ ਥੋੜ੍ਹਾ ਬਹੁਤਾ ਪਾਰਕ ਦੇ ਵਿੱਚ ਆ ਜੀਦਾ, ਜਾਂ ਥੋੜ੍ਹਾ ਬਹੁਤਾ ਬਾਜ਼ਾਰ ਦੀ ਮਾਰਕੀਟਿੰਗ ਕਰਨੀ ਹੈ ਨੇੜੇ ਨੇੜੇ ਘਰ ਦੇ, ਤੇ ਉੱਥੇ ਅਸੀਂ ਗਲੀ ਮੁਹੱਲੇ ਦੇ ਨੇੜੇ ਨੇੜੇ ਘੁੰਮ ਲੈਂਦੇ ਹਾਂ।
ਕਿਆ ਬਾਤ ਹੈ। ਹੁਣ ਮਤਲਬ ਮੈਡਮ ਨੂੰ ਔਖਾ ਨਹੀਂ ਹੁੰਦਾ ਵੀ ਟਿਊਸ਼ਨ ਲੈ ਕੇ ਜਾਣਾ, ਸਕੂਲ ਛੱਡਣਾ ਹੈ, ਜਾਂ ਕਿਤੇ ਨਾ ਕਿਤੇ ਲੱਗਦਾ ਵੀ ਜਦੋਂ ਥੋੜੀ ਵੱਡੀ ਹੋ ਗਈ ਆਪ ਹੀ ਚਲਾਉਣ ਲੱਗ ਜਾਊ?
ਨਾ ਨਾ ਨਾ, ਕੁਛ ਨਹੀਂ, ਕੁਛ ਬਿਲਕੁਲ ਦਸ ਸਾਲ ਦਾ ਬੱਚਾ ਇਹਨੂੰ ਚਲਾ ਲੈਂਦਾ, ਈਜ਼ੀ ਵੇ ਹੈ। ਤੁਸੀਂ ਵਿੱਚ ਬੈਠ ਕੇ ਦੇਖੋ, ਬਿਲਕੁਲ ਇਹਦਾ ਜਿਹੜਾ ਰੋਡ ਲੁੱਕ ਹੈ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਆਰਾਮ ਨਾਲ ਬੱਚਾ ਦਸ ਕੁ ਸਾਲ ਦਾ ਬੱਚਾ ਇਹਨੂੰ ਚਲਾ ਸਕਦਾ, ਕੋਈ ਦਿੱਕਤ ਨਹੀਂ।
ਜੀ। ਤੋ ਕੁੜੀ ਨਾਲ ਵੀ ਗੱਲ ਕਰਾਂਗੇ, ਜਿਹੜੀ ਧੀ ਜਿਹੜੇ ਅਠਾਰਾਂ ਸਾਲ ਬਾਅਦ ਇੱਕ ਪਰਿਵਾਰ ਦਾ ਜਿਹੜਾ ਹਿੱਸਾ ਬਣੀ ਹੈ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਹੈਲੋ,
ਮੈਂ ਹੈਲੋ ਕਰੋ
हेलो।
ਕਿਵੇਂ ਹੋ?
ਬੇਟਾ, बीच में बैठो, इसमें बैठो
अच्छी हूँ।
अच्छे हो? अच्छा, तो आपको ये कार अच्छी लगती है, गाड़ी अच्छी लगती है?
हाँ जी।
ये किसने गिफ्ट किया आपको पता है?
हाँ जी।
किसने किया?
ਪਾਪਾ।
पापा ने।
पापा ने। अच्छा, सबसे ज्यादा प्यार किसको करते हो, मम्मा को या पापा को?
पापा को।
पापा को। अच्छा अच्छा, ये गाड़ी आपको चलानी आती है?
नहीं आती।
नहीं आती, आपने सीखनी है इसको? अच्छा, जब लोग इसके साथ फोटो कराते कि अच्छा लगता है आपको?
हाँ, अच्छा लगता है।
आपके साथ भी कराते हैं?
हाँ जी।
ਸਰ, ਕੁੜੀ ਨਾਲ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਪਿਆਰੀ ਤੁਹਾਡੀ ਕੁੜੀ ਹੈ। ਇਹ ਕਿਤੇ ਨਾ ਕਿਤੇ ਹੁੰਦਾ ਵੀ ਹੈ ਨਾ, ਹਰ ਮਾਂ ਪਿਓ ਨੂੰ ਆਪਣੀ ਕੁੜੀ ਦੇ ਸੁਪਨੇ ਜਿਹੜੇ ਜ਼ਰੂਰ ਪੂਰੇ ਕਰਨੇ ਚਾਹੀਦੇ।
ਦੇਖੋ, ਮੇਰਾ ਤੇ ਇੱਕ ਪੰਜਾਬ ਦੀ ਜਨਤਾ ਨੂੰ ਕਹਿ ਲਓ ਜਾਂ ਹਿੰਦੁਸਤਾਨ ਦੀ ਜਨਤਾ ਨੂੰ, ਆਲ ਵਰਲਡ ਨੂੰ ਹੀ ਕਹਿ ਲਓ, ਭਈ ਕੁੜੀ ਮੁੰਡੇ 'ਚ ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ।
ਜੀ।
ਪਰਮਾਤਮਾ ਨੇ ਤਿੰਨ ਹੀ ਜੀਅ ਬਣਾਏ ਨੇ, ਜਾਂ ਕੁੜੀ ਬਣਾਏ ਜਾਂ ਮੁੰਡਾ ਬਣਾਏ ਤੇ ਬਾਕੀ ਮਹੰਤ ਬਣਾਏ ਆ।
ਹੂੰ ਜੀ।
ਤੇ ਇਹਨੂੰ ਜੋ ਪਰਮਾਤਮਾ ਤੁਹਾਨੂੰ ਦਵੇ ਉਹਨੂੰ ਕਬੂਲ ਕਰੋ। ਤੁਸੀਂ ਇਹਨੂੰ ਮੁੰਡਿਆਂ ਨੂੰ ਘੱਟ ਨਾ ਸਮਝੋ। ਅੱਜ ਦੀ ਡੇਟ ਦੇ ਵਿੱਚ ਤਾਂ ਸੰਸਕਾਰ ਵੀ ਕਰਦੀਆਂ ਕੁੜੀਆਂ, ਧੀਆਂ ਪੁੱਛਦੀਆਂ।
ਬਿਲਕੁਲ
ਮੈਂ ਬਥੇਰੀ ਜਨਤਾ ਵੇਖੀ ਹੈ, ਬਥੇਰੇ ਮਾਂ ਪਿਓ ਵੇਖੇ ਆ, ਇੱਕ ਇੱਕ ਮੁੰਡ ਪੁੱਤਰ ਉਹਨਾਂ ਨੂੰ ਪੁੱਛਣ ਕੋਈ ਨਹੀਂ ਡਿਆ। ਤੇ ਜਿਹੜੀ ਕੋਈ ਧੀਆਂ ਵਾ ਫਿਰ ਵੀ ਮਾਂ ਪਿਓ ਦਾ ਦੁੱਖ ਬਣਾਉਂਦੀਆਂ ਕਿਤੇ ਨਾ ਕਿਤੇ ਆ ਕੇ।
ਬਿਲਕੁਲ
ਜਦੋਂ ਕੋਈ ਤਕਲੀਫ ਬੁਢਾਪਾ ਆਉਂਦਾ ਤੇ ਕੁੜੀਆਂ ਪੁੱਛਦੀਆਂ ਉਹਨਾਂ ਕੁੜੀਆਂ ਨੂੰ ਪੈਸੇ ਨਾਲ ਨਹੀਂ ਹੁੰਦਾ। ਪੈਸੇ ਨੂੰ ਮਾਂ ਪਰਮਾਤਮਾ ਨੇ ਜੇ ਜਿਹੜਾ ਰੂਪ ਦਿੱਤਾ ਨਾ, ਵੈਸੇ ਹੀ ਦੇਵੀ ਰੂਪ ਦਿੱਤਾ। ਇਹਨਾਂ ਦੇ ਮਨ ਦੇ ਵਿੱਚ ਜਿਹੜਾ ਹੈਗਾ ਆਪਣੇ ਮਾਤਾ ਪਿਤਾ ਦੇ ਪ੍ਰਤੀ ਬਹੁਤ ਜ਼ਿਆਦਾ ਸਨੇਹ ਹੁੰਦਾ। ਇਹ ਕੁਦਰਤੀ ਚੀਜ਼ ਹੈ। ਅਸੀਂ ਮੈਂ ਆਪਣੇ ਕੋਲੋਂ ਕੋਈ ਤੁਹਾਨੂੰ ਇਹਨੂੰ ਕੋਈ ਫੈਲਾ ਨਹੀਂ ਰਿਹਾ ਕਿਸੇ ਗੱਲ ਨੂੰ, ਇਹ ਕੁਦਰਤੀ ਹੈ। ਹਰ ਇੱਕ ਧੀ ਦਾ ਆਪਣੇ ਮਾਂ ਦੇ ਪਿਓ ਦੇ ਪ੍ਰਤੀ ਸਨੇਹ ਜਿਹੜਾ ਪੁੱਤਰਾਂ ਨਾਲੋਂ ਹਮੇਸ਼ਾ ਵੱਧ ਹੀ ਰਿਹਾ ਔਰ ਰਹੂਗਾ। ਉਹਦਾ ਹਰ ਚੀਜ਼ ਜਿਹੜੀ ਖੁਆਇਸ਼ ਆਪਣੀ ਧੀ ਦੀ ਪੂਰੀ ਕਰਨੀ ਚਾਹੀਦੀ ਹੈ, ਫਰਕ ਨਾ ਕਰੋ। ਕੁੜੀ ਮੁੰਡੇ 'ਚ ਕੋਈ ਫਰਕ ਨਹੀਂ ਰਹਿ ਗਿਆ। ਪਾਇਲਟ ਵੀ ਬਣ ਗਈਆਂ ਨੇ ਉੱਪਰ ਵੀ, ਕਲਪਨਾ ਚਾਵਲਾ ਵੀ ਉੱਪਰ ਗਈ ਹੈ, ਚੰਦਰਯਾਨ ਤੱਕ ਜਾ ਆਏ ਨੇ, ਧੀਆਂ ਹੀ ਗਈਆਂ।
ਬਿਲਕੁਲ
ਧੀਆਂ ਨੂੰ ਵੱਧ ਤੋਂ ਵੱਧ ਸਨੇਹ ਕਰੋ, ਪਿਆਰ ਕਰੋ। ਸਾਡੇ ਨੂੰ ਜਿਹੜਾ ਪਰਮਾਤਮਾ ਨੇ ਜਿਹੜਾ ਜੀਵ ਦਿੱਤਾ, ਉਹ ਜਿਹੜਾ ਜੀ ਟਾਈਮ ਤੁਹਾਨੂੰ ਦਿੱਤਾ ਪਰਮਾਤਮਾ ਨੇ, ਉਹਨੂੰ ਰੱਜ ਕੇ ਹੰਢਾਓ।
ਜੀ।
ਇਹ ਨਾ ਸੋਚੋ ਵੀ ਕੁੜੀ ਹੈ ਕਿ ਮੁੰਡਾ ਹੈ, ਕੁੜੀਆਂ 'ਚ ਮੁੰਡਿਆਂ 'ਚ ਕੋਈ ਫਰਕ ਨਹੀਂ ਰਹਿ ਗਿਆ ਅੱਜ ਦੀ ਡੇਟ ਦੇ ਵਿੱਚ।
ਜੇਕਰ ਕਿਸੇ ਨੇ ਇੱਦਾਂ ਦੀ ਹੋਰ ਗੱਡੀ ਬਣਵਾਉਣੀ ਹੋਵੇ ਤਾਂ ਮਤਲਬ ਕੋਈ ਨੰਬਰ ਵਗੈਰਾ ਹੋਵੇ ਜਾਂ ਫਿਰ ਤੁਹਾਨੂੰ ਕਿੱਦਾਂ ਮਤਲਬ ਕਿ ਬਣਵਾ ਸਕਣਗੇ?
ਦੇਖੋ, ਇਹਨੂੰ ਬਣਾਉਣਾ ਕੋਈ ਔਖਾ ਨਹੀਂ ਹੈਗਾ। ਤੁਸੀਂ ਈ ਰਿਕਸ਼ੇ ਦਾ ਸਪੇਅਰ ਪਾਰਟ ਜਿਹੜਾ ਤੁਸੀਂ ਕਲੈਕਟ ਕਰਨਾ, ਪਲੱਸ ਮੋਗੇ ਦੇ ਵਿੱਚ ਸੰਤਾ ਸਿੰਘ ਮਾਰਕੀਟ 'ਚ ਬਿਜਲੀ ਘਰ 'ਚ ਪਰਮ ਮੋਟਰ ਵਾਲੇ ਬਣਾ ਰਹੇ ਆ, ਉਹਨਾਂ ਦਾ ਨੰਬਰ ਜੀਪ ਦੇ ਅੱਗੇ ਲਿਖਿਆ ਹੀ ਹੋਇਆ, ਤੁਸੀਂ ਉਹਨਾਂ ਨੂੰ ਸ਼ੋਅ ਕਰ ਦਿਓ ਤੇ ਉਹ ਜਾ ਕੇ ਉਹਨਾਂ ਨਾਲ ਕੰਟੈਕਟ ਕਰਨ ਤੇ ਬਣਾ ਸਕਦੇ।
ਹੂੰ ਜੀ।
ਈਜ਼ੀ ਵੇ ਨਾਲ ਤਿੰਨ ਚਾਰ ਮਹੀਨੇ ਲੱਗ ਜਾਂਦੇ ਆ।
ਬਿਲਕੁਲ।
ਸੋ ਆ ਲਓ ਜੀ, ਅਸੀਂ ਗੱਲ ਕਰ ਲਈ ਹੈ ਜੀ। ਹਾਂ, ਤੁਸੀਂ ਦੇਖ ਲਿਆ ਕਿ ਕਿੰਨੇ ਚਾਵਾਂ ਨਾਲ ਜਿਹੜੀ ਇਹ ਇੱਕ ਗੱਡੀ ਤਿਆਰ ਕੀਤੀ ਗਈ ਹੈ ਤਾਂ ਕਿ ਜਿਹੜੀ ਕੁੜੀ, ਜਿਹੜੀ ਧੀ ਉਹਨਾਂ ਨੇ ਅ, ਦੇ ਘਰ ਜਿਹੜੇ ਜਨਮ ਲਿਆ, ਤਾਂ ਕਿ ਉਹਦੀ ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਪੂਰੀ ਕਰ ਦਿੱਤੀ ਜਾਣ। ਹਰ ਇੱਕ ਮਾਪੇ ਦਾ ਸੁਪਨਾ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਦੇ ਜਿਹੜੇ ਸਾਰੇ ਸੁਪਨੇ ਜ਼ਰੂਰ ਪੂਰੇ ਕਰੀਏ, ਤੇ ਇਸੇ ਤਰੀਕੇ ਨਾਲ ਇੱਕ ਪਰਿਵਾਰ ਦੇ ਵਿੱਚ ਇੱਕ ਕੁੜੀ ਜਿਹੜੀ ਅਠਾਰਾਂ ਸਾਲ ਦੇ ਬਾਅਦ ਜਨਮ ਲੈਂਦੀ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਉਹਨੂੰ ਗੱਡੀ ਜਿਹੜੀ ਹੈ ਗਿਫਟ ਦਿੱਤੀ ਹੈ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਤਾਂ ਆਪਣੇ ਵਿਚਾਰ ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲਾ।